ਕਾਂਗਰਸ ਦੇ ਵਿੱਚ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਵਿਵਾਦ ਚੱਲਦਾ ਰਹਿੰਦਾ। ਹੁਣ ਸੁਖਪਾਲ ਸਿੰਘ Khaira ਵੱਲੋਂ ਮੁੜ ਤੋਂ ਰਾਣਾ ਗੁਰਜੀਤ ਉਹਨਾਂ ਨੂੰ ਘੇਰਿਆ ਗਿਆ ਜੀ ਮੱਕੀ ਦੇ ਉੱਤੇ ਐਮਐਸਪੀ ਨੂੰ ਲੈ ਕੇ। ਰਾਣਾ ਗੁਰਜੀਤ ਦਾ ਇੱਕ ਬਿਆਨ ਆਇਆ ਸੀ, ਮੈਂ ਐਮਐਸਪੀ ਦੇ ਉੱਤੇ ਪੰਜਾਬ ਦੇ ਕਿਸਾਨਾਂ ਤੋਂ ਮੱਕੀ ਚੁੱਕਾਂਗਾ ਜੀ। ਤੇ Khaira ਸਾਹਿਬ ਕਹਿੰਦੇ ਤੁਸੀਂ ਅਜਿਹੇ ਬਿਆਨ ਦਿੰਦੇ ਹੋ, ਇਹ ਪਾਰਟੀ ਦੇ ਵਿੱਚ ਕੀ ਚੱਲ ਰਿਹਾ ਹੈ?
ਦੇਖੋ, ਸਾਰੀ ਦੁਨੀਆ ਨੂੰ ਪਤਾ ਹੈਗਾ ਕਿ ਸੁਖਪਾਲ ਸਿੰਘ Khaira ਤੇ ਰਾਣਾ ਗੁਰਜੀਤ ਦੇ ਵਿੱਚ ਛੱਤੀ ਦਾ ਅੰਕੜਾ ਚੱਲਦਾ। ਰਾਣਾ ਗੁਰਜੀਤ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਤੁਸੀਂ ਮੱਕੀ ਪੈਦਾ ਕਰੋ, ਅਸੀਂ ਐਮਐਸਪੀ ਤੇ ਖਰੀਦਾਂਗੇ। ਜੇ ਸਰਕਾਰ ਨਹੀਂ ਖਰੀਦੂਗੀ, ਮੈਂ ਆਪਣੀ ਖੰਡ ਮਿੱਲ ਵਾਸਤੇ ਖਰੀਦਾਂਗਾ। ਇਹ ਮਾਮਲੇ ਦੇ ਵਿੱਚ ਸੁਖਪਾਲ ਸਿੰਘ Khaira ਕਹਿੰਦਾ ਕਿ ਤੁਸੀਂ ਗੁੰਮਰਾਹ ਕਰਦੇ ਹੋ। ਮੈਨੂੰ ਪਤਾ ਨਹੀਂ ਕੌਣ ਗੁੰਮਰਾਹ ਕਰਦਾ, ਕੌਣ ਨਹੀਂ ਕਰਦਾ। ਦੋਨੇ ਪਾਸਿਆਂ ਤੋਂ ਆਪੋ ਆਪਣੇ ਅੰਕੜੇ ਦਿੱਤੇ ਜਾ ਰਹੇ ਨੇ। ਆਪ ਸਰਕਾਰ ਦੌਰਾਨ ਸਜ਼ਾ ਦੀ ਦਰ ਛਿਆਸੀ ਪਰਸੈਂਟ ਦੇ ਨਾਲ ਪੂਰੇ ਦੇਸ਼ ਵਿੱਚ ਪਹਿਲੇ ਨੰਬਰ ਤੇ ਹੋ ਗਈ। ਉਹਨਾਂ ਨੇ ਡਰੱਗ ਦੀ ਗੱਲ ਵੀ ਕੀਤੀ। ਸੋ ਕਈ ਤਰ੍ਹਾਂ ਦੀਆਂ ਗੁਆਂਢੀ ਰਾਜਾਂ ਦੇ ਨਾਲ ਮੁਕਾਬਲਤਨ ਅੰਕੜੇ ਪੇਸ਼ ਕੀਤੇ।
ਦੇਸ਼ ਦੇ ਪ੍ਰਧਾਨ ਮੰਤਰੀ ਮੌਰੀਸ਼ੀਅਸ ਗਏ ਹੋਏ ਨੇ ਤੇ ਉੱਥੇ ਉਹਨਾਂ ਨੇ ਆਪਣੀ ਮਾਂ ਦੀ ਯਾਦ ਦੇ ਵਿੱਚ ਉੱਥੇ ਇੱਕ ਬੂਟਾ ਵੀ ਲਗਾਇਆ ਜੀ।
ਉਹਨਾਂ ਨੇ ਵੀ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੇਰੇ ਬਹੁਤ ਵਧੀਆ ਦੋਸਤ ਨੇ ਤੇ ਮੋਦੀ ਸਾਹਿਬ ਨੇ ਵੀ ਕਿਹਾ ਮੇਰੇ ਦੋਸਤ ਨੇ। ਵੈਸੇ ਦੋਸਤ ਤਾਂ ਮੋਦੀ ਸਾਹਿਬ ਦੇ ਡੋਨਾਲਡ ਟਰੰਪ ਸਾਹਿਬ ਵੀ ਨੇ।
ਸਤਨਾਮ ਸਿੰਘ ਸੰਧੂ ਜੋ ਕਿ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੇ ਪੰਜਾਬ ਦੇ ਨਹਿਰੀਆਂ ਦਾ ਮੁੱਦਾ ਚੁੱਕਿਆ ਜੀ।
ਉਹਨਾਂ ਨੇ ਪੰਜਾਬ ਦੇ ਨਹਿਰੀ ਪਾਣੀਆਂ ਦਾ ਮਾਮਲਾ ਉਠਾਇਆ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਦੀ ਆਪਸ ਵਿੱਚ ਦੀ ਵੰਡ ਹੋ ਗਈ, ਹਿਮਾਚਲ ਵੀ ਆ ਗਿਆ, ਹਰਿਆਣਾ ਵੀ ਆ ਗਿਆ, ਜਿਹੜੇ ਦੋਹੇ ਕਿਸੇ ਨੇ ਮੰਗੇ ਨਹੀਂ ਸੀ। ਨੁਕਸਾਨ ਕਿਹਦਾ ਹੋਇਆ? ਪੰਜਾਬ ਦਾ। ਮੌਜੂਦਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਨਹਿਰੀ ਪਾਣੀ ਨੂੰ ਸਟਰੈਂਥਨ ਕੀਤਾ ਹੈ। ਨਹਿਰਾਂ ਦੇ ਵਿੱਚ ਜਿੱਥੇ ਪਾਣੀ ਨਹੀਂ ਆਉਂਦਾ ਸੀ, ਅਸੀਂ ਪਾਣੀ ਲਿਆਉਣ ਦਾ ਬੰਦੋਬਸਤ ਕੀਤਾ ਤੇ ਕਰ ਰਹੇ ਹਾਂ। ਅੱਜ ਇਹਨਾਂ ਨੇ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਪਾਣੀ ਕਿਵੇਂ ਵਧਣਾ ਹੈ, ਉਸ ਮਾਮਲੇ ਨੂੰ ਰਾਜ ਸਭਾ ਦੇ ਵਿੱਚ ਸਾਰਿਆਂ ਦੇ ਧਿਆਨ ਹਿੱਤ ਲਿਆਂਦਾ ਹੈ ਕਿ ਭਾਈ ਸਾਹਿਬ, ਸਾਡੇ ਨਹਿਰੀ ਪਾਣੀ ਵਾਸਤੇ ਸਾਨੂੰ ਫੰਡ ਦਿਓ।
ਭਾਜਪਾ ਦੇ ਲੀਡਰ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਗੱਠਜੋੜ ਵਾਲੀ ਪਾਰਟੀਆਂ ਨੇ ਉਹ ਗੁੰਮਰਾਹ ਕਰ ਰਹੀਆਂ ਨੇ।
ਦੇਖੋ, ਇੱਥੇ ਦੁੱਧ ਧੋਤੇ ਤਾਂ ਇਕੱਲੇ ਇਹ ਭਾਜਪਾ ਵਾਲੇ ਆਏ ਨੇ, ਬਾਕੀ ਤਾਂ ਸਾਰੇ ਇਹਨਾਂ ਨੂੰ ਗੁੰਮਰਾਹ ਕਰਨ ਨਜ਼ਰ ਆਉਂਦੇ ਆ।
ਸੋ ਦੂਜੇ ਪਾਸੇ ਜਿੱਦਾਂ ਤੁਸੀਂ akali dal ਦੇ ਕਲੇਸ਼ ਦੀ ਗੱਲ ਕੀਤੀ ਢਿੱਲੋਂ ਸਾਹਿਬ, ਤੇ ਇਲਜ਼ਾਮ ਫਿਰ ਭਾਜਪਾ ਦੇ ਉੱਤੇ ਵੀ ਆ ਜਾਂਦਾ। ਹੁਣ ਭਾਜਪਾ ਦੇ ਲੀਡਰ ਨੇ ਹਰਜੀਤ ਗਰੇਵਾਲ ਵੱਲੋਂ ਕਿਹਾ ਗਿਆ ਕਿ ਭਾਜਪਾ ਕਦੇ ਵੀ ਜਿਹੜੇ ਧਾਰਮਿਕ ਮਸਲੇ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੀ।
ਉਹ ਅੱਜ ਤੋਂ ਨਹੀਂ ਕਹਿ ਰਹੇ, ਉਹ ਬੜੇ ਲੰਬੇ ਸਮੇਂ ਤੋਂ ਕਹਿ ਰਹੇ ਹੈ
ਜੀ
ਕਿ ਇਹ ਆਪਣੀਆਂ ਹੀ ਦਾੜ੍ਹੀਆਂ ਇੱਕ ਦੂਜੇ ਦੇ ਹੱਥਾਂ 'ਚ ਫੜੀ ਫਿਰਦੇ ਨੇ। ਘੱਟੋ ਘੱਟ ਭਾਜਪਾ ਨੇ ਕਦੇ ਵੀ ਇਸ ਤਰ੍ਹਾਂ ਦੇ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ, ਮਿਹਰਬਾਨੀ।
ਸੋ ਸਰ, ਕਾਂਗਰਸ ਦੇ ਵਿੱਚ ਕਿਸ ਨਾ ਕਿਸੇ ਗੱਲ ਨੂੰ ਲੈ ਕੇ ਵਿਵਾਦ ਚੱਲਦਾ ਰਹਿੰਦਾ। ਹੁਣ ਸੁਖਪਾਲ ਸਿੰਘ Khaira ਵੱਲੋਂ ਮੁੜ ਤੋਂ ਰਾਣਾ ਗੁਰਜੀਤ ਉਹਨਾਂ ਨੂੰ ਘੇਰਿਆ ਗਿਆ ਜੀ ਮੱਕੀ ਦੇ ਉੱਤੇ ਐਮਐਸਪੀ ਨੂੰ ਲੈ ਕੇ। ਰਾਣਾ ਗੁਰਜੀਤ ਦਾ ਇੱਕ ਬਿਆਨ ਆਇਆ ਸੀ, ਮੈਂ ਐਮਐਸਪੀ ਦੇ ਉੱਤੇ ਪੰਜਾਬ ਦੇ ਕਿਸਾਨਾਂ ਤੋਂ ਮੱਕੀ ਚੁੱਕਾਂਗਾ ਜੀ। ਤੇ Khaira ਸਾਹਿਬ ਕਹਿੰਦੇ ਤੁਸੀਂ ਅਜਿਹੇ ਬਿਆਨ ਦਿੰਦੇ ਹੋ, ਇਹ ਪਾਰਟੀ ਦੇ ਵਿੱਚ ਕੀ ਚੱਲ ਰਿਹਾ ਹੈ ਜੀ?
ਦੇਖੋ, ਸਾਰੀ ਦੁਨੀਆ ਨੂੰ ਪਤਾ ਹੈਗਾ ਕਿ ਸੁਖਪਾਲ ਸਿੰਘ Khaira ਤੇ ਰਾਣਾ ਗੁਰਜੀਤ ਦੇ ਵਿੱਚ ਛੱਤੀ ਦਾ ਅੰਕੜਾ ਚੱਲਦਾ। ਰਾਣਾ ਗੁਰਜੀਤ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਤੁਸੀਂ ਮੱਕੀ ਪੈਦਾ ਕਰੋ, ਅਸੀਂ ਐਮਐਸਪੀ ਤੇ ਖਰੀਦਾਂਗੇ। ਜੇ ਸਰਕਾਰ ਨਹੀਂ ਖਰੀਦੂਗੀ, ਮੈਂ ਆਪਣੀ ਖੰਡ ਮਿੱਲ ਵਾਸਤੇ ਖਰੀਦਾਂਗਾ। ਇਹ ਮਾਮਲੇ ਦੇ ਵਿੱਚ ਸੁਖਪਾਲ ਸਿੰਘ Khaira ਕਹਿੰਦਾ ਕਿ ਤੁਸੀਂ ਗੁੰਮਰਾਹ ਕਰਦੇ ਹੋ। ਮੈਨੂੰ ਪਤਾ ਨਹੀਂ ਕੌਣ ਗੁੰਮਰਾਹ ਕਰਦਾ, ਕੌਣ ਨਹੀਂ ਕਰਦਾ। ਦੋਨੇ ਪਾਸਿਆਂ ਤੋਂ ਆਪੋ ਆਪਣੇ ਅੰਕੜੇ ਦਿੱਤੇ ਜਾ ਰਹੇ ਨੇ। ਉਹ ਕਹਿੰਦੇ ਕਿ ਪੰਜਾਬ ਵਿੱਚ ਜੋ ਦਰ ਪੰਜਾਹ ਬਵੰਜਾ ਪਰਸੈਂਟ ਤੋਂ ਵੱਧ ਨਹੀਂ ਸੀ, ਆਪ ਸਰਕਾਰ ਦੌਰਾਨ ਸਜ਼ਾ ਦੀ ਦਰ ਛਿਆਸੀ ਪਰਸੈਂਟ ਦੇ ਨਾਲ ਪੂਰੇ ਦੇਸ਼ ਵਿੱਚ ਪਹਿਲੇ ਨੰਬਰ ਤੇ ਹੋ ਗਈ। ਉਹਨਾਂ ਨੇ ਡਰੱਗ ਦੀ ਗੱਲ ਵੀ ਕੀਤੀ। ਸੋ ਕਈ ਤਰ੍ਹਾਂ ਦੀਆਂ ਗੁਆਂਢੀ ਰਾਜਾਂ ਦੇ ਨਾਲ ਮੁਕਾਬਲਤਨ ਅੰਕੜੇ ਪੇਸ਼ ਕੀਤੇ। ਉਹਨੇ ਨਸ਼ੇ ਦੇ ਮਾਮਲੇ ਨੂੰ ਵੀ ਦੂਜੇ ਰਾਜਾਂ ਦੇ ਨਾਲ ਜੋੜ ਕੇ ਪੇਸ਼ ਕੀਤਾ। ਜਦ ਕਿ ਰਾਣਾ ਗੁਰਜੀਤ ਆਪਣੇ ਤਰ੍ਹਾਂ ਦੀ ਗੱਲ ਕਰਦੇ ਹੈ ਤੇ ਜਿੱਦਾਂ ਦੀ ਸਥਿਤੀ ਪੰਜਾਬ ਦੇ ਵਿੱਚ ਨਸ਼ੇ ਦੀ ਹੈ, ਪਿਛਲੇ ਦੋ ਜਾਂ ਤਿੰਨ ਦਿਨ ਤੋਂ ਲਗਭਗ ਬਾਰਾਂ ਚੌਦਾਂ ਦਿਨਾਂ ਦੀ ਪ੍ਰਕਿਰਿਆ ਜੋ ਪੰਜਾਬ ਦੀ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਚਲਾਈ ਹੈ, ਉਹਦਾ ਖੁੱਲ੍ਹ ਕੇ ਖੁਲਾਸਾ ਕੀਤਾ ਹੈ, ਉਹਦੇ ਬਾਰੇ ਬਹੁਤ ਵਿਸਥਾਰ ਵਿੱਚ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਇੰਨਾ ਅਸੀਂ ਡਰੱਗ ਫੜ ਲਿਆ, ਇੰਨੇ ਕੇਸ ਰਜਿਸਟਰ ਕਰਤੇ, ਇੰਨੀਆਂ ਬਰਾਮਦਗੀਆਂ ਹੋ ਗਈਆਂ ਤੇ ਇੰਨਿਆਂ ਤੇ ਬੁਲਡੋਜ਼ਰ ਚੱਲ ਗਿਆ, ਔਰ ਜੋ ਵੀ ਅਸੀਂ ਕਰ ਰਹੇ ਹਾਂ ਕਾਨੂੰਨ ਤਹਿਤ ਕਰ ਰਹੇ ਹਾਂ, ਕਾਨੂੰਨ ਹੱਥਾਂ 'ਚ ਨਹੀਂ ਲਿਆ ਜਾ ਰਿਹਾ। ਚੰਗੀ ਗੱਲ ਹੈ ਜੇ ਨਹੀਂ ਲਿਆ ਜਾ ਰਿਹਾ। ਇਹ ਚੀਜ਼ ਉਹ ਕਹਿੰਦੇ ਪਤਾ ਲੱਗ ਜੂਗਾ ਜਿੱਦਣ ਪੰਜਾਬ ਦੀ ਸਰਕਾਰ ਨੂੰ ਜਾ ਕੇ ਅਦਾਲਤ ਦੇ ਵਿੱਚ, ਭਾਵ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਦਾਇਰ ਕਰਨਾ ਪਿਆ। ਵਿਰੋਧੀ ਧਿਰ ਵਾਲੇ ਇਸ ਮਾਮਲੇ ਨੂੰ ਇਸ ਤਰੀਕੇ ਨਾਲ ਲੈਂਦੇ ਆ, ਇਹੀ ਬੁਲਡੋਜ਼ਰ ਸੱਭਿਆਚਾਰ ਜਦੋਂ ਉੱਤਰ ਪ੍ਰਦੇਸ਼ ਦੇ ਵਿੱਚ ਚੱਲਿਆ ਸੀ, ਜੋਗੀ ਸਾਹਿਬ ਦੀ ਸਰਕਾਰ ਨੇ ਚਲਾਇਆ ਸੀ, ਉਸ ਸਥਿਤੀ ਦੇ ਵਿੱਚ ਇਸ ਬੁਲਡੋਜ਼ਰ ਕਾਂਡ ਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਨੇ ਪਾਬੰਦੀ ਲਾਈ ਸੀ ਕਿ ਤੁਸੀਂ ਕਿਸੇ ਦਾ ਮਕਾਨ ਢਾਹ ਨਹੀਂ ਸਕਦੇ, ਉਹਨੂੰ ਤੁਸੀਂ ਸੀਲ ਕਰ ਸਕਦੇ ਹੋ ਕਿ ਇਹ ਬੰਦ ਕਰਤਾ, ਵਰਤੋਂ 'ਚ ਨਹੀਂ ਹੋਏਗਾ। ਹੁਣ ਪੰਜਾਬ ਹਾਈ ਕੋਰਟ ਦੇ ਵਿੱਚ ਮਾਮਲਾ ਲੱਗਿਆ ਹੋਇਆ, ਉੱਥੇ ਜਾ ਕੇ ਅਦਾਲਤ ਕਿਹੜਾ ਫੈਸਲਾ ਦਿੰਦੀ ਹੈ ਇਹ ਤਾਂ ਮੌਕਾ ਦੱਸੇਗਾ। ਕਿ ਜੋ ਬੁਲਡੋਜ਼ਰ ਪੰਜਾਬ ਦੇ ਵਿੱਚ ਚੱਲਿਆ ਜਾਂ ਜੇਸੀਬੀ ਮਸ਼ੀਨਾਂ ਚੱਲੀਆਂ, ਬੁਲਡੋਜ਼ਰ ਦਾ ਤਾਂ ਨਾਂ ਆ ਕਿ ਸਾਡੀ ਤਾਂ ਜੀ ਇਹ ਕਾਰਵਾਈ ਬਿਲਕੁਲ ਦਰੁਸਤ ਹੈ, ਇਹਨੂੰ ਅਦਾਲਤ ਮੰਨ ਲੈਂਦੀ ਹੈ ਜਾਂ ਨਹੀਂ, ਸਮਾਂ ਦੱਸੇਗਾ।
ਜੀ। ਸੋ ਨਾਲ ਹੀ ਗੱਲ ਕਰਨਾ ਢਿੱਲੋਂ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਮੌਰੀਸ਼ੀਅਸ ਗਏ ਹੋਏ ਨੇ ਤੇ ਉੱਥੇ ਉਹਨਾਂ ਨੇ ਆਪਣੀ ਮਾਂ ਦੀ ਯਾਦ ਦੇ ਵਿੱਚ ਉੱਥੇ ਇੱਕ ਬੂਟਾ ਵੀ ਲਗਾਇਆ ਜੀ।
ਦੇਖੋ, ਜਿਸ ਖੇਤਰ ਦੇ ਵਿੱਚ ਮਾਰੀਸ਼ਸ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਗਏ ਨੇ, ਉੱਥੇ ਬਹੁ ਗਿਣਤੀ ਜਿਹੜੀ ਆਬਾਦੀ ਹੈ ਉਹਦੇ ਵਿੱਚ ਭਾਰਤੀ ਬਹੁਤ ਜ਼ਿਆਦਾ ਨੇ। ਉੱਥੋਂ ਦੇ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਨੇ ਡਾਕਟਰ ਨਵੀਨ ਚੰਦਰ, ਉਹਨਾਂ ਨੇ ਵੀ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੇਰੇ ਬਹੁਤ ਵਧੀਆ ਦੋਸਤ ਨੇ ਤੇ ਮੋਦੀ ਸਾਹਿਬ ਨੇ ਵੀ ਕਿਹਾ ਮੇਰੇ ਦੋਸਤ ਨੇ। ਵੈਸੇ ਦੋਸਤ ਤਾਂ ਮੋਦੀ ਸਾਹਿਬ ਦੇ ਡੋਨਾਲਡ ਟਰੰਪ ਸਾਹਿਬ ਵੀ ਨੇ, ਇਹ ਵੀ ਆਪਾਂ ਨੂੰ ਮੰਨਣਾ ਹੀ ਪੈਣਾ ਹੈ।
ਅਜਿਹੇ ਦੇ ਵਿੱਚ ਜਦੋਂ ਉਹਨਾਂ ਨੂੰ ਉਹ ਮੰਨਦੇ ਹੈ, ਲੇਕਿਨ ਹੁਣ ਜਦੋਂ ਮੌਰੀਸ਼ਸ ਦੇ ਵਿੱਚ ਗਏ ਹੋਏ ਹੈ, ਕਹਿੰਦੇ ਆ ਕਿ ਉੱਥੇ ਕੁਝ ਸਮਝੌਤੇ ਵੀ ਕਰਨੇ ਨੇ ਜਿਹਦੇ ਨਾਲ ਦੋਹਾਂ ਦੇਸ਼ਾਂ ਨੂੰ ਵਪਾਰ ਦੇ ਰਾਹ ਸਥਾਪਿਤ ਹੋਣਗੇ। ਤੇ ਉਹਨਾਂ ਨੇ ਆਪਣੀ ਮਾਤਾ ਦੇ ਨਾਮ ਇੱਕ ਬੂਟਾ ਉਸ ਧਰਤੀ ਦੇ ਉੱਤੇ ਲਾਇਆ ਹੈ। ਉਹਦੀ ਜ਼ਿੰਮੇਵਾਰੀ ਉੱਥੇ ਕਿਹਨੂੰ ਦੇ ਕੇ ਆਉਂਦੇ ਨੇ, ਇਹ ਤਾਂ ਭਵਿੱਖ 'ਚ ਪਤਾ ਲੱਗੇਗਾ। ਜਦੋਂ ਸਾਲ ਬਾਅਦ ਦੁਬਾਰਾ ਕਿਤੇ ਮੋਦੀ ਸਾਹਿਬ ਉੱਥੇ ਜਾਣ, ਉਹ ਬੂਟਾ ਵਧਿਆ ਫਲਿਆ ਨਜ਼ਰ ਆਵੇ। ਸੋ ਇਹ ਚੀਜ਼ਾਂ ਤਾਂ ਉੱਥੇ ਜਾ ਕੇ ਦੇਖਣੀਆਂ ਨੇ ਸੋ ਜੇ ਉਹਨਾਂ ਨੇ ਬੂਟਾ ਲਾਇਆ, ਇੱਕ ਚੰਗਾ ਪ੍ਰਤੀਕ ਆ, ਕਿਉਂਕਿ ਬੂਟਾ ਵੱਧ ਤੋਂ ਵੱਧ ਮਨੁੱਖਤਾ ਦੀ ਵਸੋਂ ਲਈ ਆਕਸੀਜਨ ਦਾ ਸਰੋਤ ਬਣਦਾ ਹੈ।
ਜੀ। ਜੀ। ਸਤਨਾਮ ਸਿੰਘ ਸੰਧੂ ਜੋ ਕਿ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੇ ਪੰਜਾਬ ਦੇ ਨਹਿਰੀਆਂ ਦਾ ਮੁੱਦਾ ਚੁੱਕਿਆ ਜੀ।
ਉਹਨਾਂ ਨੇ ਪੰਜਾਬ ਦੇ ਨਹਿਰੀ ਪਾਣੀਆਂ ਦਾ ਮਾਮਲਾ ਉਠਾਇਆ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਦੀ ਆਪਸ ਵਿੱਚ ਦੀ ਵੰਡ ਹੋ ਗਈ, ਹਿਮਾਚਲ ਵੀ ਆ ਗਿਆ, ਹਰਿਆਣਾ ਵੀ ਆ ਗਿਆ, ਜਿਹੜੇ ਦੋਹੇ ਕਿਸੇ ਨੇ ਮੰਗੇ ਨਹੀਂ ਸੀ। ਨੁਕਸਾਨ ਕਿਹਦਾ ਹੋਇਆ? ਪੰਜਾਬ ਦਾ। ਤੇ ਆ ਜਿਹੜੇ ਸੱਜਣ ਹੁਣ ਤੱਕ ਤੁਰੇ ਫਿਰਦੇ ਨੇ, ਅਸੀਂ ਤਾਂ ਜੀ ਸੂਬਾ ਬਣਾ ਲਿਆ ਭਾਸ਼ਾ ਦੇ ਆਧਾਰ ਤੇ, ਉਹ ਭਲਿਓ ਲੋਕੋ, ਜਿਹੜਾ ਤੀਹ ਲੋਕ ਸਭਾ ਹਲਕਿਆਂ ਦਾ ਪੰਜਾਬ ਸੀ, ਤੁਸੀਂ ਤਾਂ ਸੀਮਿਤ ਕਰਕੇ ਸਤਾਰਾਂ ਤੇਰਾਂ ਤੇ ਰੱਖਤਾ ਤੇ ਰਾਜਧਾਨੀ ਤੁਹਾਨੂੰ ਫੇਰ ਨਾ ਮਿਲੀ, ਜਦ ਕਿ ਜਿੰਨੇ ਸੂਬੇ ਵੱਖਰੇ ਹੋਏ ਨੇ ਉਹਨਾਂ ਨੂੰ ਆਪਣੀਆਂ ਆਪਣੀਆਂ ਰਾਜਧਾਨੀਆਂ ਮਿਲੀਆਂ ਨੇ ਤੇ ਅੱਜ ਤੱਕ ਕੁਰਸੀਆਂ ਤਾਂ ਪ੍ਰਾਪਤ ਕਰ ਲਈਆਂ, ਪੰਜਾਬ ਨੂੰ ਰਾਜਧਾਨੀ ਲੈ ਕੇ ਨਾ ਦੇ ਸਕੇ। ਤੇ ਪੰਜਾਬ ਦੇ ਪਾਣੀਆਂ ਦਾ ਮਸਲਾ ਅੱਜ ਤੱਕ ਜਿਉਂ ਦੀ ਤਿਉਂ ਖੜਾ ਹੈ। ਇਹਨਾਂ ਨੂੰ ਪੁੱਛੋ, ਕਈ ਤਾਂ ਦੁਨੀਆ ਵੀ ਛੱਡ ਗਏ ਕਿ ਭਾਈ ਸਾਹਿਬ ਤੁਸੀਂ ਖੱਟਿਆ ਕੀ। ਮੌਜੂਦਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਨਹਿਰੀ ਪਾਣੀ ਨੂੰ ਸਟਰੈਂਥਨ ਕੀਤਾ ਹੈ। ਨਹਿਰਾਂ ਦੇ ਵਿੱਚ ਜਿੱਥੇ ਪਾਣੀ ਨਹੀਂ ਆਉਂਦਾ ਸੀ, ਅਸੀਂ ਪਾਣੀ ਲਿਆਉਣ ਦਾ ਬੰਦੋਬਸਤ ਕੀਤਾ ਤੇ ਕਰ ਰਹੇ ਹਾਂ। ਚੰਗੀ ਗੱਲ ਹੈ ਜੇ ਕਰ ਰਹੇ ਹੋ, ਜਿੰਨਾ ਕੁ ਕੀਤਾ ਉਹ ਵੀ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ।
ਸੋ ਇਹਨਾਂ ਨੇ ਕਾਫੀ ਕੁਝ ਕਿਹਾ। ਹੁਣ ਸਤਨਾਮ ਸਿੰਘ ਸੰਧੂ, ਇਹ ਪੰਜਾਬ ਯੂਨੀਵਰਸਿਟੀ ਵਾਲੇ ਨੇ, ਨਾ ਚੰਡੀਗੜ੍ਹ ਯੂਨੀਵਰਸਿਟੀ ਵਾਲੇ। ਅੱਜ ਇਹਨਾਂ ਨੇ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਪਾਣੀ ਕਿਵੇਂ ਵਧਣਾ ਹੈ, ਉਸ ਮਾਮਲੇ ਨੂੰ ਰਾਜ ਸਭਾ ਦੇ ਵਿੱਚ ਸਾਰਿਆਂ ਦੇ ਧਿਆਨ ਹਿੱਤ ਲਿਆਂਦਾ ਹੈ ਕਿ ਭਾਈ ਸਾਹਿਬ, ਸਾਡੇ ਨਹਿਰੀ ਪਾਣੀ ਵਾਸਤੇ ਸਾਨੂੰ ਫੰਡ ਦਿਓ। ਜਿਹੜਾ ਤੁਸੀਂ ਸਾਰੇ ਲੋਕ ਸਾਡੇ ਤੇ ਦੋਸ਼ ਲਾ ਰਹੇ ਹੋ ਕਿ ਧਰਤੀ ਹੇਠਲਾ ਪਾਣੀ ਚੱਟ ਕਰਤਾ ਪੰਜਾਬੀਆਂ ਨੇ, ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਚੌਲ ਵਧਾਉਣ ਵਾਸਤੇ ਅਸੀਂ ਆਪਣਾ ਨੁਕਸਾਨ ਕਰਾਇਆ, ਅਸੀਂ ਆਪਣਾ ਨੁਕਸਾਨ ਕਰਾਇਆ, ਸਾਨੂੰ ਮਿਲਿਆ ਕੀ? ਰਾਜਸਥਾਨ ਸਭ ਤੋਂ ਵੱਧ ਪਾਣੀ ਲੈ ਗਿਆ, ਅਸੀਂ ਚੁੱਪ ਕਰਕੇ ਬੈਠੇ ਰਹੇ ਕਿਉਂਕਿ ਕੁਰਸੀ ਜਾਂਦੀ ਸੀ। ਹਰਿਆਣੇ ਨਾਲ ਸਾਡਾ ਝਗੜਾ ਜਿਉਂ ਦੀ ਤਿਉਂ ਹੈ। ਮੌਜੂਦਾ ਮੁੱਖ ਮੰਤਰੀ ਨੇ ਸਵਾਲ ਉਠਾਏ ਨੇ ਕਿ ਜੇ ਪਾਣੀ ਵੰਡਣਾ ਹੈ ਯਮੁਨਾ ਦਾ ਵੀ ਵੰਡੋ, ਕਿਉਂਕਿ ਉਦੋਂ ਸਾਰਾ ਰਾਜ ਇਕੱਠਾ ਸੀ, ਜਿਹੜਾ ਪਹਿਲਾਂ ਕਿਸੇ ਨੇ ਨਹੀਂ ਉਠਾਇਆ। ਸੋ ਦੋਸਤੋ, ਸਤਨਾਮ ਸਿੰਘ ਸਿੱਧੂ ਹੋਰਾਂ ਨੇ ਪੰਜਾਬ ਦੇ ਨਹਿਰੀ ਪਾਣੀਆਂ ਨੂੰ ਕਿਵੇਂ ਵਧਾਉਣਾ ਹੈ, ਇਹਦੇ ਤੇ ਗੱਲ ਕੀਤੀ
ਜੀ। ਸੋ ਦੂਜੇ ਪਾਸੇ ਭਾਜਪਾ ਦੇ ਕੌਮੀ ਪ੍ਰਧਾਨ ਨੇ ਤਰੁਣ ਚੁੱਘ ਵੱਲੋਂ, ਮਾਫ ਕਰਨਾ, ਤਰੁਣ ਚੁੱਘ ਵੱਲੋਂ ਭਾਜਪਾ ਦੇ ਲੀਡਰ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਗੱਠਜੋੜ ਵਾਲੀ ਪਾਰਟੀਆਂ ਨੇ ਉਹ ਗੁੰਮਰਾਹ ਕਰ ਰਹੀਆਂ ਨੇ ਜੀ।
ਦੇਖੋ, ਇੱਥੇ ਦੁੱਧ ਧੋਤੇ ਤਾਂ ਇਕੱਲੇ ਇਹ ਭਾਜਪਾ ਵਾਲੇ ਆਏ ਨੇ, ਬਾਕੀ ਤਾਂ ਸਾਰੇ ਇਹਨਾਂ ਨੂੰ ਗੁੰਮਰਾਹ ਕਰਨ ਨਜ਼ਰ ਆਉਂਦੇ ਆ। ਇਹ ਕਹਿੰਦੇ ਜੀ ਜਦੋਂ ਸਾਡੇ ਕੋਲ ਇੱਥੇ ਜਿੰਨੇ ਵੀ ਨੇ ਇਹ, ਇਹਨਾਂ ਨੇ ਜਦੋਂ ਵੀ ਗੱਲਾਂ ਕੀਤੀਆਂ ਨੇ ਸਿਧਾਂਤਹੀਨ ਗੱਲਾਂ ਕੀਤੀਆਂ ਨੇ, ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਗੱਲ ਨਹੀਂ ਕਰਦੇ। ਖਾਸ ਕਰ ਇਹ ਲੋਕ ਬਿਲਕੁਲ ਸਾਰੇ ਮਾਮਲੇ ਦੇ ਉਲਟ ਜਾ ਕੇ ਗੱਲ ਕਰਦੇ ਆ। ਉਹਨਾਂ ਦਾ ਕਹਿਣਾ ਹੈ ਕਿ ਅੱਜ ਵੀ ਇਹ ਲੋਕ ਜਦੋਂ ਰਾਜ ਸਭਾ ਜਾਂ ਲੋਕ ਸਭਾ ਦੇ ਵਿੱਚ ਕੋਈ ਗੱਲ ਉਠਾਉਂਦੇ ਆ, ਉਹਦੇ ਨਾਲ ਭੰਬਲ ਭੂਸੇ ਪੈਦਾ ਹੁੰਦੇ ਨੇ। ਆਮਦਨ ਕਰ ਵਿਭਾਗ ਦੇ ਛਾਪਿਆਂ ਤੇ ਸੇਬੀ ਦੇ ਹੁਕਮਾਂ ਤੋਂ ਬਾਅਦ ਕੰਪਨੀਆਂ ਦੇ ਸ਼ੇਅਰ ਧਾਰਕਾਂ ਨੂੰ ਛੇ ਸੌ ਕਰੋੜ ਰੁਪਏ ਦੀ ਧੋਖਾਧੜੀ ਕਰਨ ਦੇ ਦੋਸ਼ਾਂ ਤੋਂ ਬਾਅਦ ਕੀ ਉਹਨਾਂ ਦੇ ਦਬਾਅ ਹੇਠ ਨੇ?
ਉਹ ਕਹਿੰਦੇ ਆ ਕਿ ਇਸੇ ਤਰ੍ਹਾਂ ਦੇ ਕਈ ਹੋਰ ਅਹੁਦੇਦਾਰ ਨੇ, ਉਹ ਨਿੱਜੀ ਪਰਿਵਾਰਾਂ ਨੂੰ ਤਰਜੀਹ ਦਿੰਦੇ ਨੇ, ਜਦ ਕਿ ਭਾਰਤੀ ਜਨਤਾ ਪਾਰਟੀ ਨੇ ਜਦੋਂ ਵੀ ਕੰਮ ਕੀਤਾ ਉਹ ਕੰਮ ਦੇਸ਼ ਦੇ ਹਿੱਤਾਂ ਵਿੱਚ ਕੀਤਾ ਹੈ। ਜਿਹੜੇ ਇਹ ਇੰਡੀਆ ਗੱਠਜੋੜ ਵਾਲੇ ਨੇ, ਜਦੋਂ ਵੀ ਕੋਈ ਗੱਲ ਕਰਦੇ ਆ, ਇਹਨਾਂ ਨੇ ਉਹ ਕਹਿੰਦੇ ਭੰਬਲ ਭੂਸੇ ਦਾ ਸਥਿਤੀ ਪੈਦਾ ਕੀਤੀ ਹੈ ਕਈ ਮਾਮਲਿਆਂ ਦੇ ਵਿੱਚ। ਸੋ ਇਹਨਾਂ ਨੂੰ, ਕਾਂਗਰਸ ਦੇ ਉਹਨਾਂ ਦੇ ਸਾਥੀਆਂ ਨੂੰ ਲੋਕ ਕਚਹਿਰੀ ਵਿੱਚ ਇਹ ਸਾਰਾ ਕੁਝ ਸਪਸ਼ਟ ਕਰ ਦੇਣਾ ਚਾਹੀਦਾ
ਜੀ। ਚੀਫ ਸੈਕਟਰੀ ਨੇ ਜੀ ਕੁਲਵੰਤ ਸਿੰਘ ਮੰਨਣ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਧਰਨਾ ਦਿੱਤਾ ਜਾ ਰਿਹਾ ਹੈ ਜੀ।
ਦੇਖੋ, ਇੱਕ ਨਾਰਾਜ਼ ਸਿੱਖ ਤਾਲਮੇਲ ਕਮੇਟੀ ਹੈ, ਉਹਨਾਂ ਦੇ ਕਾਰਕੁਨ ਅੱਜ ਜਲੰਧਰ ਦੇ ਵਿੱਚ ਇਹ ਕੁਲਵੰਤ ਸਿੰਘ ਮੰਨਣ ਜਿਹੜਾ ਚੀਫ ਸੈਕਟਰੀ ਆ, ਮੁੱਖ ਸਕੱਤਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪਿਛਲੇ ਦਿਨਾਂ ਦੇ ਵਿੱਚ ਜਦੋਂ jathedar ਸਾਹਿਬ ਬਾਰੇ ਅੰਤਰੰਗ ਕਮੇਟੀ ਨੇ ਫੈਸਲਾ ਲਿਆ ਤੇ ਇਹ ਮੰਨਣ ਜੀ ਕਹਿੰਦੇ ਮੈਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ। ਫਿਰ ਭਾਈ ਤੂੰ ਚੀਫ ਸੈਕਟਰੀ ਬਣਿਆ ਫਿਰਦਾ, ਇਹ ਕਾਹਦਾ ਹੈਗਾ? ਫਿਰ ਪਾਸੇ ਹਟ ਜਾ, ਜੇ ਤੇਤੋਂ ਕੋਈ ਸੁਣਦਾ ਹੀ ਨਹੀਂ, ਤੈਨੂੰ ਪੁੱਛਦਾ ਹੀ ਨਹੀਂ। ਉੱਥੇ ਇਹਨਾਂ ਨੇ ਧਰਨਾ ਦੇਤਾ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਤਾ ਤੇ ਜਿਹੜੇ ਕੁਲਵੰਤ ਸਿੰਘ ਮੰਨਣ ਦੇ ਸਮਰਥਕ ਸੀ ਉਹ ਉਲਟ ਆ ਗਏ। ਉੱਥੇ ਹਾਜ਼ਰ ਪੁਲਿਸ ਅਧਿਕਾਰੀਆਂ ਨੇ ਦੋਨਾਂ ਨੂੰ ਸਮਝਾਇਆ, ਟਕਰਾਅ ਨਹੀਂ ਹੋਣ ਦਿੱਤਾ। ਲੇਕਿਨ ਇਹ ਲੋਕ ਕਹਿੰਦੇ ਨੇ ਕਿ ਭਾਈ ਸਾਹਿਬ, ਜੇ ਤੁਸੀਂ ਦਸਤਖਤ ਨਹੀਂ ਕੀਤੇ ਤਾਂ ਹੁਣ ਕਰਿਓ ਨਾ। ਅੰਤਰੰਗ ਕਮੇਟੀ ਦਾ ਫੈਸਲਾ ਉਦੋਂ ਤੱਕ ਸਵੀਕਾਰ ਨਹੀਂ ਹੁੰਦਾ ਜਦੋਂ ਤੱਕ ਚੀਫ ਸੈਕਟਰੀ ਦਸਤਖਤ ਨਾ ਕਰੇ। ਇਹ ਇੱਕ ਸ਼ੁਰੂਆਤ ਹੈ। ਮੈਂ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਮਸਲਿਆਂ ਨੂੰ ਸੁਲਝਾ ਲਓ। ਜਿਹੜੇ ਲੰਬੇ ਸਮੇਂ ਤੋਂ ਇਹਨਾਂ ਧਾਰਮਿਕ ਅਹੁਦਿਆਂ ਤੇ ਗਲਬਾ ਮਾਰੀ ਬੈਠੇ ਨੇ, ਤੁਸੀਂ ਪਿਛਲੇ ਤਿੰਨ ਦਹਾਕਿਆਂ ਦੀਆਂ ਕਾਰਗੁਜ਼ਾਰੀਆਂ ਤੋਂ ਸਿੱਖਿਆ ਕੱਖ ਨਹੀਂ। ਤੁਸੀਂ ਭਰਾ ਮਾਰੂ ਜੰਗ ਨਾ ਸ਼ੁਰੂ ਕਰਾਓ, ਤੁਸੀਂ ਭਾਵੇਂ ਪੁੱਠੇ ਲਟਕ ਲਓ। ਜਦੋਂ ਗੁਰੂ ਮਹਾਰਾਜ ਰੁੱਸ ਜਾਣ ਤਾਂ ਉਦੋਂ ਫਿਰ ਪਾਰ ਨਹੀਂ ਲੱਗਦੀ ਕੋਈ ਗੱਲ। ਅਜੇ ਵੀ ਕੰਧ ਤੇ ਲਿਖਿਆ ਪੜ੍ਹੋ ਤੇ ਪਾਸੇ ਹੋ ਜਾਓ, ਪਰ ਮੇਰਾ ਖਿਆਲ ਨਹੀਂ ਤੇ ਜੇ ਤੁਸੀਂ ਇਸ ਤਰ੍ਹਾਂ ਦਾ ਕੰਮ ਕਰੋਗੇ, ਭਰਾ ਮਾਰੂ ਜੰਗ ਇੱਥੇ ਸ਼ੁਰੂ ਹੋ ਗਈ ਤੇ ਜਿਹੜੀਆਂ ਦੁਸ਼ਮਣ ਸ਼ਕਤੀਆਂ ਨੇ ਉਹ ਤਾਂ ਪਹਿਲਾਂ ਹੀ ਚਾਹੁੰਦੀਆਂ ਨੇ ਇਸ ਤਰ੍ਹਾਂ ਦਾ ਕੰਮ ਹੋਵੇ। ਤੁਹਾਨੂੰ ਭਰਾ ਮਾਰੂ ਜੰਗ 'ਚ ਫਸਾ ਕੇ ਉਹ ਆਪਣੇ ਸਿਆਸੀ ਲਾਹੇ ਲੈਣ ਤੇ ਤੁਹਾਨੂੰ ਸੁਮੱਤ ਕਦੋਂ ਆਊਗੀ? ਉਹਨਾਂ ਨੇ ਮੁੰਡੇ ਨੇ ਇੱਕ ਉਦਾਹਰਨ ਦਿੱਤੀ, ਉਹ ਕਹਿੰਦੇ ਇੱਕ ਕਿਸੇ ਗੁਰੂ ਘਰ ਚੋਂ ਭਾਂਡੇ ਚੋਰ ਲੱਭ ਗਿਆ, ਉਹਨਾਂ ਨੂੰ ਲਿਜਾ ਕੇ ਗੁਰੂ ਸਾਹਿਬ ਦੇ ਸਾਹਮਣੇ ਪੇਸ਼ ਕੀਤਾ ਤੇ ਕਹਿੰਦੇ ਅੱਜ ਇਹ ਗੁਰੂ ਕੇ ਲੰਗਰਾਂ ਚੋਂ ਭਾਂਡੇ ਚੋਰੀ ਕਰਕੇ ਚੱਲਿਆ ਸੀ, ਤੁਸੀਂ ਇਹਨਾਂ ਦੀ ਅਰਦਾਸ ਕਰ ਦਿਓ, ਇਹਦੇ ਕੋਲ ਇੰਨੇ ਭਾਂਡੇ ਆ ਜਾਣ ਕਿ ਇਹ ਲੰਗਰ 'ਚ ਦਾਨ ਕਰਿਆ ਕਰੇ। ਬਹੁਤ ਵੱਡਾ ਸਟਾਇਰ ਮਾਰ ਕੇ ਜੇ ਸਮਝਿਆ ਜਾਵੇ ਕਿਸੇ ਨੇ। ਉਹ ਕਹਿੰਦੇ ਇਹਨਾਂ ਨੂੰ ਵੀ ਸੁਮੱਤ ਬਖਸ਼ਾ ਦਿਓ, ਇਹ ਲੋਕ ਇਹਨਾਂ ਕੰਮਾਂ ਨੂੰ ਛੱਡ ਕੇ ਹੋਰ ਕੰਮਾਂ ਤੇ ਆ ਜਾਣ। ਬਹੁਤ ਵੱਡੇ ਵੱਡੇ ਸਟਾਇਰ ਨੇ ਇਹ, ਬਚਣਾ ਚਾਹੀਦਾ। ਅਸੀਂ ਕਿਹੜੇ ਪਾਸੇ ਤੁਰ ਪਏ? ਗਿਆਰਾਂ ਤੋਂ ਲੈ ਕੇ ਅਜੇ ਤੱਕ ਚੋਣਾਂ ਨਹੀਂ ਹੋਈਆਂ। ਉਹ ਜਿਹੜੇ ਉੱਥੇ ਬੈਠੇ ਨੇ ਜਿਨ੍ਹਾਂ ਨੂੰ ਇਹਨਾਂ ਨੇ ਕਥਿਤ ਚਾਪਲੂਸ ਕਿਹਾ ਹੈ, ਅਸੀਂ ਨਹੀਂ ਕਹਿੰਦੇ, ਲੋਕ ਜਾਣਦੇ ਨੇ, ਜੇ ਪਬਲਿਕ ਸਭ ਜਾਣਤੀ ਹੈ, ਪਤਾ ਲੋਕਾਂ ਨੂੰ ਸਾਰਾ ਕੌਣ ਕੀ ਹੈ। ਪਰ ਮੈਂ ਇੱਕ ਵਾਰੀ ਫੇਰ ਬੇਨਤੀ ਕਰਾਂ, ਇਹ ਭਰਾ ਮਾਰੂ ਜੰਗ ਤੋਂ ਬਚਣਾ ਚਾਹੀਦਾ ਹੈ। ਤੇ ਹੁਣ ਤਾਂ ਗਿਆਨੀ ਹਰ ਰਘਬੀਰ ਸਿੰਘ ਸਾਹਿਬ ਨੇ ਕਹਿਤਾ ਕਿ ਜਿਹੜੀ ਆ ਨਵੇਂ jathedar ਨੂੰ ਲੈ ਕੇ ਆਏ ਨੇ, ਇਹਦੀ ਜਿਹੜੀ ਤਾਜਪੋਸ਼ੀ ਹੈ, ਇਹਦੀ ਜਿਹੜੀ ਦਸਤਾਰਪੋਸ਼ੀ ਹੈ, ਉੱਥੇ ਨਿਯਮਾਂ ਦੀ, ਨੇਮਾਂ ਦੀ, ਮਰਿਆਦਾਵਾਂ ਦੀ ਘੋਰ ਉਲੰਘਣਾ ਹੋਈ ਹੈ। ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ, ਨਾ ਪੰਥ ਨਾ ਗ੍ਰੰਥ, ਨਾ ਉੱਥੇ ਸ਼ਸਤਰ ਸਨ। ਇਹ ਪਤਾ ਨਹੀਂ ਕਿਹਨੂੰ ਦੱਸੀ ਜਾਂਦੇ ਨੇ ਕਿ ਅਸੀਂ ਤਾਂ ਸਾਰਾ ਕੁਝ। ਤੁਸੀਂ ਦਸ ਵਜੇ ਦਾ ਟਾਈਮ ਦੇ ਕੇ ਸਵੇਰੇ ਤਿੰਨ ਵਜੇ ਕਰਦੇ ਹੋ, ਕਿਉਂ? ਜਦੋਂ ਇੱਕ ਗਲਤੀ ਹੁੰਦੀ ਆ ਨਾ ਤੇ ਫਿਰ ਗਲਤੀ ਤੇ ਗਲਤੀ ਹੋਈ ਜਾਂਦੀ ਹੈ। ਚੰਗਾ ਹੋਵੇ ਕਿ ਜੇ ਉਹਨੂੰ ਮੌਕੇ ਤੇ ਸਾਂਭ ਲਿਆ ਜਾਵੇ, ਨਹੀਂ ਤਾਂ ਫਿਰ ਬਹੁਤ ਦੂਰ ਤੱਕ ਮਾਮਲੇ ਲੰਘ ਜਾਂਦੇ ਨੇ। ਹੁਣ ਤੱਕ ਇਹਨਾਂ ਨੇ ਸਬਕ ਨਹੀਂ ਸਿੱਖਿਆ। ਸੋ ਜੇ ਨਹੀਂ ਸਿੱਖਿਆ, ਅਸੀਂ ਤਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰ ਸਕਦੇ ਹਾਂ ਕਿ ਇਹਨਾਂ ਨੂੰ ਸੁਮੱਤ ਬਖਸ਼ੋ, ਇਹਨਾਂ ਨੂੰ ਮੱਤ ਦਿਓ, ਜਾਂ ਜੇ ਇਹਨਾਂ ਦੀ ਮੱਤ ਠੀਕ ਨਹੀਂ, ਉਹ ਕਹਿੰਦੇ ਆ ਨਾ ਕਿ ਗੁਰੂ ਜਦੋਂ ਮਾਰਦਾ ਮੱਤ ਮਾਰਦਾ, ਤੇ ਕਿਰਪਾ ਕਰਾਓ ਇਹਨਾਂ ਨੂੰ ਠੀਕ ਰਾਹ ਦੇ ਉੱਤੇ ਤੁਸੀਂ ਪਾਓ, ਆਪ ਸੇਵਾ ਲਓ। ਉਹਨਾਂ ਨੇ ਉਹ ਅਰਦਾਸ ਉੱਥੇ ਕੀਤੀ ਹੈ। ਜਦੋਂ ਇਹ ਕਰਕੇ ਚਲੇ ਗਏ, ਪੁਲਿਸ ਅਧਿਕਾਰੀਆਂ ਨੇ ਸੁੱਖ ਦਾ ਸਾਹ ਲਿਆ।
ਜੀ। ਸੋ ਦੂਜੇ ਪਾਸੇ ਜਿੱਦਾਂ ਤੁਸੀਂ akali dal ਦੇ ਕਲੇਸ਼ ਦੀ ਗੱਲ ਕੀਤੀ ਢਿੱਲੋਂ ਸਾਹਿਬ, ਤੇ ਇਲਜ਼ਾਮ ਫਿਰ ਭਾਜਪਾ ਦੇ ਉੱਤੇ ਵੀ ਆ ਜਾਂਦਾ। ਹੁਣ ਭਾਜਪਾ ਦੇ ਲੀਡਰ ਨੇ ਹਰਜੀਤ ਗਰੇਵਾਲ ਵੱਲੋਂ ਕਿਹਾ ਗਿਆ ਕਿ ਭਾਜਪਾ ਕਦੇ ਵੀ ਜਿਹੜੇ ਧਾਰਮਿਕ ਮਸਲੇ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੀ ਜੀ।
ਉਹ ਅੱਜ ਤੋਂ ਨਹੀਂ ਕਹਿ ਰਹੇ, ਉਹ ਬੜੇ ਲੰਬੇ ਸਮੇਂ ਤੋਂ ਕਹਿ ਰਹੇ ਹੈ
ਜੀ
ਕਿ ਇਹ ਆਪਣੀਆਂ ਹੀ ਦਾੜ੍ਹੀਆਂ ਇੱਕ ਦੂਜੇ ਦੇ ਹੱਥਾਂ 'ਚ ਫੜੀ ਫਿਰਦੇ ਨੇ। ਘੱਟੋ ਘੱਟ ਭਾਜਪਾ ਨੇ ਕਦੇ ਵੀ ਇਸ ਤਰ੍ਹਾਂ ਦੇ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕੀਤੀ। ਚੰਗੀ ਗੱਲ ਨਹੀਂ ਕੀਤੀ। ਸੋ ਇਹ ਮਾਮਲਾ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਹੈ, ਇਹਦੇ ਤੋਂ ਬਚਣਾ ਚਾਹੀਦਾ। ਜੇ ਭਾਜਪਾ ਨੇ ਨਹੀਂ ਦਖਲ ਕੀਤਾ ਤਾਂ ਚੰਗੀ ਗੱਲ ਹੈ। ਸੋ ਭਾਜਪਾ ਦਾ ਬਣਦਾ ਵੀ ਨਹੀਂ, ਕਿਉਂਕਿ ਸਿੱਖ ਪੰਥ ਦਾ ਆਪਣਾ ਮਾਮਲਾ ਹੈ। ਹੋ ਸਕਦਾ ਇਹਨਾਂ ਨੂੰ ਕੋਈ ਮੱਤ ਦੇ ਦੇਵੇ, ਇਹ ਕਿਸੇ ਰਾਹੇ ਪੈ ਜਾਣ, ਨਹੀਂ ਤਾਂ ਫਿਰ ਗੁਰੂ ਨੇ ਜਦੋਂ ਆਪਣਾ ਡੰਡਾ ਵਰਤਾਇਆ ਨਾ, ਤੇ ਵਿਗੜਿਆ ਤਿਗੜਿਆਂ ਦਾ ਡੰਡਾ ਪੀਰ, ਫਿਰ ਵੱਡੇ ਵੱਡੇ ਵੀ ਜਿਹੜੇ ਆ ਉਹ ਰਾਹੇ ਪੈ ਜਾਂਦੇ।
ਜੀ। ਖੇਤੀਬਾੜੀ ਮੰਤਰੀ ਦਾ ਬਿਆਨ ਸਾਹਮਣੇ ਆਇਆ ਵੀ ਅਸੀਂ ਤਾਮਿਲਨਾਡੂ ਦੇ ਕਿਸਾਨਾਂ ਦੀ ਸੇਵਾ ਕਰਾਂਗੇ ਜੀ।
ਉੱਥੇ ਗਏ ਹੋਏ ਸਨ, ਉਹ ਕਹਿੰਦੇ ਆ ਕਿ ਅਸੀਂ ਉਹਨਾਂ ਦਾ ਜਿਹੜਾ ਇਹਨਾਂ ਮਾਮਲਿਆਂ ਦੇ ਵਿੱਚ ਕੋਈ ਮੰਗਾਂ ਨੇ, ਕਿਤੇ ਵੀ ਹੋਵੇ ਮੰਗਾਂ ਜਿਹੜੀਆਂ ਨੇ ਆਮ ਤੌਰ ਤੇ ਗੱਲਬਾਤ ਰਾਹੀਂ ਹੱਲ ਹੋ ਜਾਇਆ ਕਰਦੀਆਂ ਨੇ। ਇੱਥੇ ਵੀ ਆਪਾਂ ਗੱਲਬਾਤ ਰਾਹੀਂ ਮੱਲ ਹੱਲ ਕਰਾਂਗੇ। ਤੇ ਸ਼ਿਵਰਾਜ ਚੌਹਾਨ ਜੀ ਉੱਨੀ ਤਰੀਕ ਨੂੰ ਪੰਜਾਬ 'ਚ ਵੀ ਆ ਰਹੇ ਹੋ, ਇੱਥੇ ਵੀ ਹੱਲ ਕਰ ਜਿਓ। ਇੱਥੇ ਵੀ ਕਿਸਾਨ ਸਾਲ ਤੋਂ ਵੱਧ ਤਕਰੀਬਨ ਤੇਰਾਂ ਮਹੀਨਿਆਂ ਤੋਂ ਬੈਠੇ ਨੇ। ਇਹ ਕਿਸਾਨ ਲਾਹੌਰ ਜਾਂ ਇਸਲਾਮਾਬਾਦ ਤੋਂ ਨਹੀਂ ਹੈਗੇ, ਪੰਜਾਬ ਤੋਂ ਨੇ। ਤੇ ਪੰਜਾਬ ਦੇਸ਼ ਦੀ ਖੜਗ ਭੁਜ ਹੈ, ਅਨਿੱਖੜਵਾਂ ਅੰਗ ਹੈ, ਤੇ ਤੁਹਾਡਾ ਫਰਜ਼ ਬਣਦਾ ਹੈ ਇਹਨਾਂ ਦੀ ਗੱਲ ਵੀ ਸੁਣੋ, ਇਹਨਾਂ ਦੇ ਜ਼ਖਮਾਂ ਤੇ ਮਰਹਮ ਵੀ ਲਓ। ਜੇ ਤਾਮਿਲਨਾਡੂ 'ਚ ਜਾ ਕੇ ਲਾ ਸਕਦੇ ਹੋ ਤੇ ਫਿਰ ਇਹ ਕਿਹੜਾ, ਉਹ ਕਹਿੰਦੇ ਆ ਨਾ ਕਿ ਛੜੇ ਜੇਠ ਨੂੰ ਲੱਸੀ ਨਹੀਂ ਦੇਣੀ, ਦਿਓਰ ਭਾਵੇਂ ਮੱਝ ਚੁੰਘ ਜੇ। ਸੋ ਇੱਥੇ ਵੀ ਉਹੀ ਤਰੀਕਾ ਅਪਣਾਓ ਜੋ ਤੁਸੀਂ ਤਾਮਿਲਨਾਡੂ 'ਚ ਜਾ ਕੇ ਅਪਣਾਉਣ ਦਾ ਯਤਨ ਕਰਦੇ ਹੋ। ਇੱਥੋਂ ਦਾ ਮਸਲਾ ਵੀ ਹੱਲ ਕਰੋ। ਬਹੁਤ ਨੁਕਸਾਨ ਹੋ ਗਿਆ ਤੇ ਸਰਕਾਰਾਂ ਘੂਕ ਸੁੱਤੀਆਂ ਪਈਆਂ ਨੇ, ਇਹਨਾਂ ਨੂੰ ਫਿਰ ਡੇਢ ਕੁ ਸਾਲ ਬਾਅਦ ਹੁਣ ਲੋਕ ਵੀ ਜਗਾ ਦੇਣਗੇ।
ਜੀ। ਸੋ ਦੂਜੇ ਪਾਸੇ ਕਿਸਾਨਾਂ ਦੀ ਤੁਸੀਂ ਗੱਲ ਕੀਤੀ ਹੈ, ਮੀਟਿੰਗ ਹੋਣੀ ਹੈ ਜੀ ਉੱਨੀ ਮਾਰਚ ਵਾਲੇ ਦਿਨ, ਤੇ ਹੁਣ ਕਿਸਾਨਾਂ ਵੱਲੋਂ ਵੀ ਕੇਂਦਰ ਨੂੰ ਰਿਪੋਰਟ ਭੇਜ ਦਿੱਤੀ ਗਈ ਹੈ ਜੀ।
ਚਲੋ ਚੰਗੀ ਗੱਲ ਹੈ ਜਿਹੜੀ ਉੱਨੀ ਤਰੀਕ ਨੂੰ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਕੀ ਕੇਂਦਰ ਦੀ ਸਰਕਾਰ ਜੇ ਕਹਿੰਦੇ ਕੋਈ ਰਿਪੋਰਟ ਗਈ ਹੈ, ਉਹ ਰਿਪੋਰਟ ਦੇ ਉੱਤੇ ਕੋਈ ਗੱਲ ਹੁੰਦੀ ਹੈ ਨਹੀਂ ਹੁੰਦੀ ਪਤਾ ਨਹੀਂ, ਪਰ ਸਾਨੂੰ ਆਸ ਰੱਖਣੀ ਚਾਹੀਦੀ ਹੈ ਕਿ ਉੱਨੀ ਮਾਰਚ ਦੀ ਮੀਟਿੰਗ ਦੇ ਵਿੱਚ ਸ਼ਾਇਦ ਕੇਂਦਰ ਸਰਕਾਰ ਮਸਲਾ ਹੱਲ ਕਰਕੇ ਕਿਸੇ ਰਾਹ ਪਾ ਦੇਵੇ ਤਾਂ ਕਿ ਆਪਾਂ ਸਾਰੇ ਸੁੱਖ ਸ਼ਾਂਤੀ ਨਾਲ ਆਨੰਦ ਲੈ ਸਕੀਏ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਸਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।